ਧਨੌਲਾ ਵਿਖੇ ਨੌਜਵਾਨ ਦਾ ਕਤਲ ਕਰਨ ਵਾਲੇ ਪਿਓ-ਪੁੱਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਸਿਟੀ ਸਤਬੀਰ ਸਿੰਘ ਬੈਂਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ।
ਇਹ ਜੀ ਸਾਡੇ ਇੱਥੇ 4/12/2024 ਨੂੰ ਇੱਕ ਘਟਨਾ ਵਾਪਰੀ ਸੀ ਧਨੌਲੇ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਇੱਕ ਕਤਲ ਦੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਮੰਗਲ ਸਿੰਘ ਨਾਮ ਦਾ ਵਿਅਕਤੀ, ਜੋ ਕਿ ਦਾਣਾ ਮੰਡੀ ਦੇ ਨੇੜੇ ਹੀ ਰਿਹਾਇਸ਼ ਹੈ, ਇਹਦਾ ਕਤਲ ਹੋ ਗਿਆ ਸੀ। ਸੋ ਇਹਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 173 ਮਿਤੀ 5/12/2024 ਅਧੀਨ ਧਾਰਾ 103 ਤੇ 35 BNS ਥਾਣਾ ਧਨੌਲਾ ਦਰਜ ਕੀਤਾ ਗਿਆ ਸੀਗਾ ਦੋ ਵਿਅਕਤੀਆਂ ਦੇ ਖਿਲਾਫ, ਜਿਹਦੇ ਵਿੱਚ ਕਿ ਇੱਕ ਕਰਨ ਤੇ ਇੱਕ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ, ਇਹ ਦੋਨੋਂ ਵਾਸੀ ਨੇੜੇ ਦਾਣਾ ਮੰਡੀ ਧਨੌਲਾ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਜਿਹੜਾ ਇਹਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਉਸ ਦਿਨ ਇੱਕ ਵਿਆਹ ਦਾ ਫੰਕਸ਼ਨ ਦੋਨੋਂ ਇਹ ਪਰਿਵਾਰ ਅਟੈਂਡ ਕਰ ਰਹੇ ਸੀ, ਜਿੱਥੇ ਕਰਨ, ਦੋਸ਼ੀ ਕਰਨ ਤੇ ਜਿਹੜਾ ਵਿਕਟਿਮ ਮੰਗਲ ਸਿੰਘ ਹੈਗਾ, ਉਹਨਾਂ ਦੀ ਆਪਸ 'ਚ ਕੋਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉੱਥੇ ਮੌਕੇ 'ਤੇ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ ਵੀ ਆ ਗਿਆ ਤੇ ਅਮਰਜੀਤ ਸਿੰਘ ਚਮਕੀਲਾ ਨੇ ਇੱਕ ਕਿਰਚ ਦੇ ਨਾਲ ਜਿਹੜਾ ਮੰਗਲ ਸੀ ਉਹਦੇ ਪੇਟ ਦੇ ਵਿੱਚ ਵਾਰ ਕੀਤਾ, ਜਿਹਦੇ ਨਾਲ ਕਾਫੀ ਜ਼ਿਆਦਾ ਬਲੀਡਿੰਗ ਹੋਣ ਦੇ ਨਾਲ ਉਹਦੀ ਦੌਰਾਨ ਰਸਤੇ ਵਿੱਚ ਹੀ ਹਸਪਤਾਲ ਲਿਜਾਣ ਤੋਂ ਪਹਿਲਾਂ ਮੌਤ ਹੋ ਗਈ ਸੀ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਦੋਸ਼ੀ ਕਰਨ ਹੈ, ਉਹ ਜੁਵਨਾਈਲ ਹੋਣ ਦੇ ਕਾਰਨ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕੀਤਾ ਗਿਆ ਤੇ ਫਰਦਰ ਜਿਹੜੀ ਹੈ ਉਹਨੂੰ ਬਾਲ ਸੁਧਾਰ ਘਰ ਵਿੱਚ ਭੇਜਿਆ ਜਾਏਗਾ।
ਸਰ, ਇਹ ਇੱਕ ਚਰਚਾ ਚੱਲੀ ਸੀ ਕਿ ਦੋਸ਼ੀ ਦੋਵੇਂ ਪ੍ਰਵਾਸੀ ਹੈਗੇ ਨੇ, ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਜੋ ਹੁਣ ਤੱਕ ਦੀ ਆਇਆ ਹੈਗਾ ਕਿ ਇੱਥੋਂ ਦਾਣਾ ਮੰਡੀ ਦੇ ਨੇੜੇ ਇੱਕ ਬਸਤੀ ਹੈ, ਪੱਕੀਆਂ ਰਿਹਾਇਸ਼ਾਂ ਨੇ, ਉੱਥੋਂ ਦੇ ਦੋਨੋਂ ਰਹਿਣ ਵਾਲੇ ਨੇ, ਪੱਕੇ ਐਡਰੈਸ ਨੇ। ਬਾਕੀ ਹਲੇ ਜਦੋਂ ਆਪਾਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਤਾਂ ਸਾਰੇ ਵੇਰਵੇ ਸਾਹਮਣੇ ਆਉਣਗੇ।
ਸਰ, ਕਤਲ ਦਾ ਕਾਰਨ ਕੋਈ ਰੰਜਿਸ਼ ਹੈ?
ਨਹੀਂ, ਇਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਵਿਆਹ ਦੇ ਫੰਕਸ਼ਨ ਦੇ ਵਿੱਚ ਪਹਿਲਾਂ ਨੋਰਮਲ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਕਰਨ ਤੇ ਮੰਗਲ ਦੀ ਆਪਸ ਵਿੱਚ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹੜਾ ਅਮਰਜੀਤ ਸਿੰਘ ਚਮਕੀਲਾ ਸੀ ਉਹ ਬਹੁਤ ਜ਼ਿਆਦਾ ਤੈਸ਼ ਵਿੱਚ ਆ ਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਫਰਦਰ ਆਪਾਂ ਇਹ ਵੀ ਹਲੇ ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹਦੇ 'ਚ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਜਾਂ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਤਾਂ ਨਹੀਂ ਹੈ, ਜਾਂ ਇਹਨਾਂ ਨੇ ਕੋਈ ਅਮਰਜੀਤ ਸਿੰਘ ਨੇ ਕੋਈ ਨਸ਼ਾ ਕੀਤਾ ਹੋਇਆ ਹੋਵੇ, ਇਹ ਵੀ ਪੋਸੀਬਿਲਿਟੀ ਹੈ। ਸੋ ਸਾਰੇ ਐਂਗਲਾਂ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਰਿਮਾਂਡ ਹਾਸਲ ਕੀਤਾ ਜੀ?
ਜੀ, ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਮਰਜੀਤ ਸਿੰਘ ਚਮਕੀਲਾ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਜਿਹੜਾ ਦੂਸਰਾ ਦੋਸ਼ੀ ਆ, ਉਹ ਜੁਵਨਾਈਲ ਹੋਣ ਕਾਰਨ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕਰਕੇ ਜੋ ਜੁਵਨਾਈਲ ਜਸਟਿਸ ਐਕਟ ਨੇ ਉਹਦੀ ਪ੍ਰੋਵੀਜ਼ਨਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
ਮੈਂ Palakdeep Kaur, Anchor Bol Pardesan de, ਪੱਤਰਕਾਰ dharampal singh ਬਰਨਾਲਾ ਵੱਲੋਂ ਵਿਸ਼ੇਸ਼ ਰਿਪੋਰਟ।